ਮਾਨਯੋਗ ਕਮਿਸ਼ਨਰ ਪਟਿਆਲਾ ਡਿਵੀਜ਼ਨ ਜੀ ਸਾਡੇ ਜ਼ਿਲ੍ਹੇ ਦਾ ਦੌਰਾ ਕਰਨ ਆਏ ਸੀ ਉਹਨਾਂ ਦਾ ਮੁੱਖ ਮੰਤਵ ਸੀਗਾ ਸਾਡਾ ਡੀਡਿਕਸ਼ਨ ਸੈਂਟਰ ਜਿਹੜਾ ਸਰਕਾਰੀ ਸੁਵੀ ਹਸਪੀਟਲ ਚ ਹੈ ਤੇ ਉਸ ਤੋਂ ਬਾਅਦ ਇੱਥੋਂ ਦਾ ਰੀਹੈਬ ਸੈਂਟਰ ਦੇਖਣਾ ਵਰਮਨ ਮਾਜਰੀ ਤੇ ਸਰ ਨੇ ਸਾਰੇ ਅਰੇਂਜਮੈਂਟਸ ਦੇਖੇ ਹਨ ਤੇ ਤਸੱਲੀ ਵੀ ਪ੍ਰਗਟਾਈ ਹੈ ਕਿ ਸਾਰੇ ਅਰੇਂਜਮੈਂਟਸ ਸਹੀ ਹਨ ਇਨਮੇਟਸ ਨੂੰ ਪ੍ਰੋਪਰ ਟਾਈਮ ਤੇ ਖਾਣਾ ਪੁਜਾਰਾ ਸਭ ਮਿਲ ਰਿਹਾ ਹੈ ਰੀਕ੍ਰੀਏਸ਼ਨ ਫੈਸਿਲਿਟੀਆਂ ਗੇਮਸ ਦਾ ਸਾਰਾ ਅਰੇਂਜਮੈਂਟ ਹੈ ਸੋੜੇਸ ਇੱਥੇ ਡਾਕਟਰਸ ਨੇ ਪੁਆਇੰਟ ਆਊਟ ਕੀਤਾ ਕਿ ਥੋੜੇ ਕਾਉਂਸਲਰਸ ਦੀ ਕਮੀ ਹੈ ਤੇ ਉਹ ਸਰ ਜਿਹੜੀ ਡਿਮਾਂਡ ਹੈ ਉਹ ਮੁਕਤਸਰ ਵੀ ਕਿ ਰੇਜ਼ ਕਰਨਗੇ ਕੋ ਮਾਡਰ ਕਮਿਸ਼ਨਰ ਪਟਿਆਲਾ ਜੀ ਸਾਡਾ ਡੀਡਿਕਸ਼ਨ ਰੀਹੈਬਸ ਸੈਂਟਰ ਜਿਹੜਾ ਹੈਗਾ ਉਹਦਾ ਨਿਰਖਣ ਕਰਨ ਆਏ ਸੀਗੇ ਤੇ ਸਰ ਨੇ ਦੋਨੋਂ ਜਗ੍ਹਾ ਸਾਡੀਆਂ ਚੈੱਕ ਕੀਤੀਆਂ ਅਸੀਂ ਸਾਨੂੰ ਆਪਣੀਆਂ ਥੋੜੀਆਂ ਜੋ ਪ੍ਰੋਬਲਮ ਸੀਗੀਆਂ ਆਈਆਂ ਸਾਡੀਆਂ ਜੋ ਡਿਮਾਂਡ ਸੀ ਉਹਦੇ ਬਾਰੇ ਵੀ ਜਾਣੂ ਕਰਾਇਆ ਸੋ ਇਹ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਹੈਗਾ ਯੁਥ ਨਸ਼ਾ ਵਿਰੁੱਧ ਇਹਦੇ ਚ ਅਸੀਂ ਪੂਰੀ ਤਰ੍ਹਾਂ ਸਾਥ ਦੇ ਰਹੇ ਹਾਂ ਸਰਕਾਰ ਦਾ ਜੋ ਸਾਡੇ ਵੱਲੋਂ ਮੈਕਸਿਮਮ ਸਪੋਰਟ ਸਾਡੇ ਡਾਕਟਰਾਂ ਵੱਲੋਂ ਤੇ ਸਾਡੇ ਸਟਾਫ ਵੱਲੋਂ ਮਰੀਜ਼ਾਂ ਦੀ ਹੈਲਪ ਕਰਕੇ ਜਾਂ ਸਾਡੇ ਡਿਡਿਕਸ਼ਨ ਜਾਂ ਰੀਹੈਬ ਦੇ ਪੇਸ਼ੈਂਟ ਆ ਉਹਨਾਂ ਦੀ ਅਸੀਂ ਪੂਰੀ ਮਦਦ ਕਰ ਰਹੇ ਹਾਂ ਤੇ ਉਹਨਾਂ ਨੂੰ ਇਹ ਵੀ ਕਹਿ ਰਹੇ ਹਾਂ ਕਿ ਜੇ ਉਹਨਾਂ ਦੇ ਨਾਲ ਕੋਈ ਹੋਰ ਵੀ ਉਹਨਾਂ ਦੇ ਸਾਥੀ ਜਿਹੜਾ ਨਸ਼ਾ ਕਰਦੀ ਹੈ ਛੱਡਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਸਰਕਾਰੀ ਕੇਂਦਰ ਚ ਲਿਆਓ ਤਾਂ ਕਿ ਅਸੀਂ ਲੋਕਾਂ ਨੂੰ ਨਸ਼ਮਕਟ ਕਰ ਸਕੀਏ ਅੱਜ ਮਾਨਯੋਗ ਕਮਿਸ਼ਨਰ ਪਟਿਆਲਾ ਡਿਵੀਜ਼ਨ ਜੀ ਸਾਡੇ ਜ਼ਿਲ੍ਹੇ ਦਾ ਦੌਰਾ ਕਰਨ ਆਏ ਸੀ ਉਹਨਾਂ ਦਾ ਮੁੱਖ ਮੰਤਵ ਸੀਗਾ ਸਾਡਾ ਡਿਡਿਕਸ਼ਨ ਸੈਂਟਰ ਜਿਹੜਾ ਸਰਕਾਰੀ ਸਿਵਲ ਹਸਪੀਟਲ ਜ ਹੈ ਤੇ ਉਸ ਤੋਂ ਬਾਅਦ ਇੱਥੋਂ ਦਾ ਰੀਹੈਬ ਸੈਂਟਰ ਦੇਖਣਾ ਵਰਮਨ ਮਾਜਰੀ ਤੇ ਸਰ ਨੇ ਸਾਰੇ ਅਰੇਂਜਮੈਂਟਸ ਦੇਖੇ ਹਨ ਤੇ ਤਸੱਲੀ ਵੀ ਪ੍ਰਗਟਾਈ ਹੈ ਕਿ ਸਾਰੇ ਅਰੇਂਜਮੈਂਟ ਸਹੀ ਹਨ ਇਨਮੇਟਸ ਨੂੰ ਪ੍ਰੋਪਰ ਟਾਈਮ ਤੇ ਖਾਣਾ ਪੁਜਾਰਾ ਸਭ ਮਿਲ ਰਿਹਾ ਹੈ ਰੀਕ੍ਰੀਏਸ਼ਨ ਫੈਸਿਲਿਟੀਆਂ ਗੇਮਸ ਦਾ ਸਾਰਾ ਅਰੇਂਜਮੈਂਟ ਹੈ ਥੋੜੇ ਇੱਥੇ ਡਾਕਟਰਸ ਨੇ ਪੁਆਇੰਟ ਆਊਟ ਕੀਤਾ ਹੈ ਕਿ ਥੋੜੇ ਕਾਉਂਸਲਰਸ ਦੀ ਕਮੀ ਹੈ ਤੇ ਉਹ ਸਰ ਜਿਹੜੀ ਡਿਮਾਂਡ ਹੈ ਉਹ ਮੁਖਤਸਰ ਵੀ ਕੇ ਰੇਜ਼ ਕਰਨਗੇ ਕੋਲ ਮਾਜੋਰ ਕਮਿਸ਼ਨਰ ਪਟਿਆਲਾ ਜੀ ਸਾਡਾ ਡੀਡਿਕਸ਼ਨ ਤੇ ਰੀਹੈਬ ਸੈਂਟਰ ਜਿਹੜਾ ਹੈਗਾ ਉਹਦਾ ਨਿਰੇਖਣ ਕਰਨ ਆਏ ਸੀਗੇ ਤੇ ਸਰ ਨੇ ਦੋਨੋਂ ਜਗ੍ਹਾ ਸਾਡੀਆਂ ਚੈੱਕ ਕੀਤੀਆਂ ਅਸੀਂ ਸਾਨੂੰ ਆਪਣੀਆਂ ਥੋੜੀਆਂ ਜੋ ਪ੍ਰੋਬਲਮ ਸੀਗੀਆਂਆਂ ਜਾਂ ਸਾਡੀਆਂ ਜੋ ਡਿਮਾਂਡ ਸੀ ਉਹਦੇ ਬਾਰੇ ਵੀ ਜਾਣੂ ਕਰਾਇਆ ਸੋ ਇਹ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਹੈਗਾ ਯੁਥ ਨਸ਼ਾ ਵਿਰੁੱਧ ਇਹਦੇ ਚ ਅਸੀਂ ਪੂਰੀ ਤਰ੍ਹਾਂ ਸਾਥ ਦੇ ਰਹੇ ਹਾਂ ਸਰਕਾਰ ਦਾ ਜੋ ਸਾਡੇ ਵੱਲੋਂ ਮੈਕਸਿਮਮ ਸਪੋਰਟ ਸਾਡੇ ਡਾਕਟਰਾਂ ਵੱਲੋਂ ਤੇ ਸਾਡੇ ਸਟਾਫ ਵੱਲੋਂ ਮਰੀਜ਼ਾਂ ਦੀ ਹੈਲਪ ਕਰਕੇ ਜਾਂ ਸਾਡੇ ਡੀਡਿਕਸ਼ਨ ਜਾਂ ਰੀਹੈਬ ਦੇ ਪੇਸ਼ੈਂਟਾਂ ਉਹਨਾਂ ਦੀ ਅਸੀਂ ਪੂਰੀ ਮਦਦ ਕਰ ਰਹੇ ਹਾਂ ਤੇ ਉਹਨਾਂ ਨੂੰ ਇਹ ਵੀ ਕਹਿ ਰਹੇ ਹਾਂ ਕਿ ਜੇ ਉਹਨਾਂ ਦੇ ਨਾਲ ਕੋਈ ਹੋਰ ਵੀ ਉਹਨਾਂ ਦੇ ਸਾਥੀ ਜਿਹੜਾ ਨਸ਼ਾ ਕਰਦੀ ਹੈ ਛੱਡਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਸਰਕਾਰੀ ਕੇਂਦਰ 'ਚ ਲਿਆਓ ਤਾਂ ਕਿ ਅਸੀਂ ਲੋਕਾਂ ਨੂੰ ਨਸ਼ਮਕ ਕਟ